ਪੂਰੀ ਹੋ ਸਕਦੀ, ਉਮੀਦ, ਆਸਾਂ, ਇੱਛਾ ਇੱਦਾਂ ਨਹੀਂ ਨਾ। ਮਹਾਰਾਜ ਜੀ ਇੱਥੇ ਦੋਨਾਂ ਚੀਜ਼ਾਂ ਦਾ ਜ਼ਿਕਰ ਕੀਤਾ ਹੈ। ਮਨ ਦੀ ਵੀ ਆਸ ਪੂਰੀ ਕਰਦੇ ਸਤਿਗੁਰੂ ਜੀ, ਤਨ ਦੀ ਵੀ ਆਸ ਪੂਰੀ ਕਰਦੇ। ਤਨ ਦੀ ਆਸ ਸਾਡੀ ਕਾਹਦੀ ਹੁੰਦੀ ਹੈ? ਵੀ ਅਸੀਂ ਤੰਦਰੁਸਤ ਰਹੀਏ, ਚੜ੍ਹਦੀ ਕਲਾ 'ਚ ਰਹੀਏ, ਭੱਜਦੇ ਨੱਠਦੇ ਰਹੀਏ, ਅੱਖਾਂ ਠੀਕ ਰਹਿਣ, ਗੋਡੇ ਗਿੱਟੇ ਠੀਕ ਰਹਿਣ, ਲੱਤਾਂ ਬਾਹਾਂ ਸਭ ਚੱਲਦੀਆਂ ਰਹਿਣ, ਸਾਡੇ ਸਰੀਰ ਦੇ ਅੰਗ ਔਰਗਨ ਸਭ ਠੀਕ ਰਹੇ, ਇਹੀ ਤਨ ਦੀਆਂ ਇੱਛਾਵਾਂ ਹੁੰਦੀਆਂ ਨੇ। ਸੁੱਖ ਮਾਣੀਏ, ਵਧੀਆ ਪਦਾਰਥ ਖਾਈਏ, ਇਹ ਵੀ ਇੱਛਾ ਹੁੰਦੀ ਹੈ ਇੱਕ ਬੰਦੇ ਦੀ ਵੀ ਮੈਂ ਵਧੀਆ ਵਧੀਆ ਭੋਜਨ ਛਕਾਂ, ਵਧੀਆ ਰਸ ਪਾਨ ਪਦਾਰਥ ਸ਼ਰਬਤ ਵਗੈਰਾ ਪੀਂਦਾ ਰਵਾਂ, ਇੱਛਾ ਹੁੰਦੀਆਂ ਤਨ ਦੀਆਂ। ਬੰਦਾ ਕਿਤੇ ਨਾ ਕਿਤੇ ਜੁੜੀਆਂ ਮਨ ਨਾਲ ਹੁੰਦੀਆਂ ਨੇ ਤੇ ਮਨ ਦੀਆਂ ਇੱਛਾਵਾਂ ਵੀ ਬਹੁਤ ਹੁੰਦੀਆਂ ਨੇ। ਸਤਿਗੁਰੂ ਮਹਾਰਾਜ ਕਹਿੰਦੇ ਗੁਰੂ ਸਾਹਿਬ ਮਨ ਦੀਆਂ ਤਨ ਦੀਆਂ ਦੋਨੋਂ ਇੱਛਾਵਾਂ ਭਾਈ ਪੂਰੀਆਂ ਕਰਦੇ ਨੇ, ਪਰ ਉਹਦੇ ਵਾਸਤੇ ਸਾਧ ਸੰਗਤ ਜੀ ਸਾਡਾ ਨਾ ਭਾਵ ਬਣਨਾ ਬੜਾ ਜ਼ਰੂਰੀ ਹੈ। ਪਹਿਲਾਂ ਅਸੀਂ ਕਈ ਵਾਰੀ ਕਹਿੰਦੇ ਹਾਂ, ਮੈਨੂੰ ਬਹੁਤ ਸੰਗਤ ਕਹਿੰਦੇ ਅਸੀਂ ਬੜੀ ਅਰਦਾਸ ਕਰ ਰਹੇ ਹਾਂ, ਸਾਡੀ ਇੱਛਾ ਨਹੀਂ ਪੂਰੀ ਹੋ ਰਹੀ, ਸਾਡੀ ਮੰਗ ਨਹੀਂ ਪੂਰੀ ਹੋ ਰਹੀ, ਸਾਡੀ ਅਰਦਾਸ ਨਹੀਂ ਪੂਰੀ ਹੋ ਰਹੀ। ਸਾਧ ਸੰਗਤ ਜੀ ਸਾਡਾ ਨਾ ਕਮੀ ਹੁੰਦੀ ਹੈ ਸਾਡੇ ਖੁਦ ਦੇ ਵਿੱਚ, ਉਹ ਸਾਨੂੰ ਲੱਭਣੀ ਪੈਂਦੀ ਹੈ, ਉਹ ਸਾਨੂੰ ਦੇਖਣੀ ਪੈਂਦੀ ਹੈ। ਤੇ ਉਹ ਲੱਭਣੀ ਦੇਖਣ ਵਾਸਤੇ ਸਾਨੂੰ ਇਹ ਨਹੀਂ ਆ ਵੀ ਕਿਤੇ ਕੋਈ ਬਹੁਤ ਜ਼ਿਆਦਾ ਕਿਤੇ ਖੋਜ ਕਰਨੀ ਪਏਗੀ। ਗੁਰਬਾਣੀ ਪੜ੍ਹ ਲਓ, ਇਤਿਹਾਸ ਪੜ੍ਹ ਲਓ, ਸਭ ਪਤਾ ਲੱਗ ਜਾਏਗਾ ਵੀ ਸਾਡੇ 'ਚ ਕੀ ਕਮੀ ਹੈ, ਸਾਡੇ 'ਚ ਕੀ ਘਾਟ ਹੈ। ਮੱਲਾ ਪਿੰਡ ਸਤਿਗੁਰੂ ਮਹਾਰਾਜ ਜੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਜੀਵਨ ਦੀ ਇਹ ਘਟਨਾ ਹੈ। ਗੁਰੂ ਮਹਾਰਾਜ ਜੀ ਦਾ ਪਿਆਰਾ ਸਿੱਖ ਰਹਿੰਦਾ ਉੱਥੇ ਮੱਲਾ ਪਿੰਡ ਦੇ ਵਿੱਚ, ਭਾਈ ਧਰਮਾ ਉਹਦਾ ਨਾਂ ਹੈ। ਬਹੁਤ ਗਰੀਬ ਹੈ, ਬਹੁਤ ਗਰੀਬੀ ਹੈ। ਧਿਆਨ ਨਾਲ ਸੁਣਿਓ ਮਹਾਰਾਜ ਕਿਵੇਂ ਅਰਦਾਸ ਪੂਰੀ ਕਰਦੇ ਨੇ, ਕਿਵੇਂ ਇੱਛਾ ਪੂਰੀ ਕਰਦੇ ਨੇ ਤੇ ਬਿਨਾਂ ਮੰਗਿਆਂ ਹੀ ਪੂਰੀ ਕਰ ਦਿੰਦੇ ਨੇ। ਬਿਨਾਂ ਮੰਗਿਆਂ ਤੇ ਬਿਨਾਂ ਅਰਦਾਸ ਕੀਤਿਆਂ ਸਤਿਗੁਰੂ ਜੀ ਆਪਣੇ ਸਿੱਖ ਦੀ ਅਰਦਾਸ ਸੁਣ ਲੈਂਦੇ ਨੇ। ਪਰ ਸਿੱਖ ਦਾ ਭਾਵ ਕਿਸ ਤਰ੍ਹਾਂ ਦਾ ਹੋਵੇ ਇਹ ਦੇਖਿਓ, ਸਿੱਖ ਦੇ ਅੰਦਰ ਦੀ ਸ਼ਰਧਾ ਕੈਸੀ ਹੋਵੇ ਇਹ ਜ਼ਰੂਰੀ ਮੈਟਰ ਕਰਦੀ ਹੈ ਸਭ ਤੋਂ ਵੱਧ। ਕੱਪੜੇ ਤੇ ਕੋਈ ਦਾਗ ਹੋਏ, ਮੈਲਾ ਹੋਵੇ, ਮਹਾਰਾਜ ਕਹਿਣਗੇ ਕੋਈ ਗੱਲ ਨਹੀਂ, ਫਿਰ ਕੀ ਹੈ, ਠੀਕ ਹੈ ਕੱਪੜਾ, ਪਰ ਮਨ ਸਾਫ਼ ਹੋਣਾ ਚਾਹੀਦਾ, ਮਨ ਤੇ ਨਾ ਕੋਈ ਦਾਗ ਹੋਵੇ, ਮਨ ਸੁੱਚਾ ਇੱਕਦਮ ਹੋਵੇ। ਭਾਈ ਧਰਮਾ ਜੀ ਗੁਰੂ ਮਹਾਰਾਜ ਜੀ ਦੇ ਪਿਆਰੇ ਸਿੱਖ ਨੇ, ਘਰ ਵਿੱਚ ਬੜੀ ਗਰੀਬੀ ਹੈ, ਪੁੱਤਰ ਹੈ, ਪਤਨੀ ਹੈ, ਬਹੁਤ ਗਰੀਬੀ, ਇੰਨੀ ਕਿਰਤ ਕਰਦੇ ਨੇ, ਕਮਾਈ ਕਰਦੇ ਨੇ, ਮਿਹਨਤ ਕਰਦੇ ਨੇ, ਪਰ ਕੋਈ ਬਰਕਤ ਨਹੀਂ ਪੈ ਰਹੀ, ਕੋਈ ਘਰ ਦੇ ਵਿੱਚ ਸੁਧਾਰ ਨਹੀਂ ਆ ਰਿਹਾ ਆਰਥਿਕ ਪੱਖੋਂ, ਬਹੁਤ ਗਰੀਬੀ ਹੀ ਗਰੀਬੀ ਚੱਲੀ ਜਾ ਰਹੀ ਹੈ, ਕੋਈ ਬਾਂਹ ਨਹੀਂ ਫੜ ਰਿਹਾ, ਕਿਸੇ ਪਾਸੇ ਕੋਈ ਸਹਾਈ ਨਹੀਂ ਹੋ ਰਿਹਾ। ਇੱਕ ਦਿਨ ਪਤਨੀ ਨੇ ਬੈਠ ਕੇ ਗੱਲ ਕੀਤੀ ਕਿ ਤੁਸੀਂ ਇੱਦਾਂ ਕਰੋ, ਮਹਾਰਾਜ ਜੀ ਦੇ ਦਰ 'ਤੇ ਜਾਓ, ਸਤਿਗੁਰੂ ਮਹਾਰਾਜ ਤੋਂ ਮੰਗ ਲਓ, ਮਹਾਰਾਜ ਸਭ ਦੀਆਂ ਝੋਲੀਆਂ ਭਰਦੇ ਨੇ। ਜੇ ਕੋਈ ਕਾਰੋਬਾਰ ਦੀ ਦਾਤ ਮੰਗਦਾ ਮਹਾਰਾਜ ਕਾਰੋਬਾਰ ਦਿੰਦੇ, ਧਨ ਦੀ ਦਾਤ ਧਨ ਦਿੰਦੇ, ਸਭ ਕੁਛ ਦਿੰਦੇ ਨੇ। ਤੁਸੀਂ ਜਾਓ ਮਹਾਰਾਜ ਤੋਂ ਥੋੜ੍ਹਾ ਧਨ ਦੀ ਦਾਤ ਮੰਗ ਲਓ, ਕੁਛ ਮੰਗ ਲਓ, ਮਹਾਰਾਜ ਥੋੜ੍ਹੀ ਸਾਡੀ ਗਰੀਬੀ ਕੱਟ ਦੇਣ, ਅਸੀਂ ਵੀ ਚਾਰ ਦਿਨ ਸੁੱਖ ਦੇ ਦੇਖ ਲਈਏ। ਕਹਿੰਦਾ ਠੀਕ ਹੈ, ਗੱਲ ਤੇਰੀ ਮਾੜੀ ਨਹੀਂ ਹੈ, ਆਪਾਂ ਗੁਰੂ ਤੋਂ ਹੀ ਮੰਗਣਾ ਸਾਰਾ ਕੁਛ, ਇਹਦੇ 'ਚ ਕੋਈ ਹਰਜ ਨਹੀਂ ਹੈ। ਤਾਂ ਚਲੇ ਗਏ।
ਛੇਵੇਂ ਪਾਤਸ਼ਾਹ ਕੋਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰ ਤੇ ਪਹੁੰਚ ਗਏ। ਸਿੱਧਾ ਜਾ ਕੇ ਮੰਗਿਆ ਨਹੀਂ, ਸਿੱਧਾ ਜਾ ਕੇ ਮੰਗਿਆ ਨਹੀਂ। ਅਸੀਂ ਇਦਾਂ ਹੀ ਕਰਨੇ ਆ, ਇੱਥੇ ਹੀ ਗਲਤੀ, ਪਹਿਲੀ ਗਲਤੀ ਇਹੀ ਕਰਦੇ ਨੇ ਅਸੀਂ ਕਿ ਸਿੱਧਾ ਹੀ ਜਾ ਕੇ ਠਾਹ ਮਹਾਰਾਜ ਜੀ ਨੂੰ ਕਹਿੰਦੇ ਸਤਿਗੁਰੂ ਜੀ ਆਹ ਸਾਡੀ ਅਰਦਾਸ, ਆਹ ਚੀਜ਼ ਸਾਨੂੰ ਦਿਓ। ਮੁੜ ਕੇ ਮਹਾਰਾਜ ਵੱਲ ਵੇਖਦੇ ਵੀ ਨਹੀਂ ਤੇ ਇਦਾਂ ਚਲੇ ਜਾਂਦੇ ਆ, ਮਹਾਰਾਜ ਦੇ ਕੋਲ ਰੁਕਦੇ ਵੀ ਨਹੀਂ। ਮਹਾਰਾਜ ਤੇ ਖੜੇ ਝੋਲੀ 'ਚ ਸਾਡੀ ਉਦੋਂ ਦਾਤ ਪਾ ਦੇਣ, ਅਸੀਂ ਇੱਕਦਮ ਅਰਦਾਸ ਕੀਤੀ, ਮੱਥਾ ਟੇਕਿਆ ਤੇ ਤੁਰੰਤ ਬਾਹਰ ਚਲੇ ਜਾਂਦੇ ਹਾਂ। ਮਹਾਰਾਜ ਝੋਲੀ ਤੇ ਪਵਾ ਲਓ, ਮਹਾਰਾਜ ਤੋਂ ਬਖਸ਼ਿਸ਼ ਰਹਿਮਤ। ਭਾਈ ਧਰਮਾ ਜੀ ਪਹੁੰਚ ਗਏ ਮਹਾਰਾਜ ਦੇ ਦਰ ਤੇ, ਪਹੁੰਚੇ, ਉੱਥੇ ਜਾ ਕੇ ਦੇਖਿਆ ਦਰਬਾਰ ਲੱਗਾ ਹੈ, ਸੰਗਤਾਂ ਆ ਰਹੀਆਂ ਨੇ, ਜਾ ਰਹੀਆਂ ਨੇ, ਕਿਤੇ ਸੇਵਾ ਚੱਲ ਰਹੀ, ਕਿਤੇ ਕੁਛ ਚੱਲ ਰਿਹਾ। ਮਹਾਰਾਜ ਜੀ ਪਹਿਲਾਂ ਹੀ ਜਾਣਦੇ ਸਨ, ਗੁਰੂ ਮਹਾਰਾਜ ਦੇ ਦਰ ਤੇ ਪਹਿਲਾਂ ਤੋਂ ਆਉਂਦੇ ਸਨ, ਪਹਿਲੇ ਦਿਨ ਤੋਂ। ਤਾਂ ਸਾਧ ਸੰਗਤ ਜੀ ਉਹ ਸੇਵਾ 'ਚ ਲੱਗ ਗਏ। ਸਵੇਰੇ ਸੇਵਾ ਕਰਦੇ ਨੇ ਲੰਗਰ ਦੇ ਵਿੱਚ, ਸ਼ਾਮ ਨੂੰ ਸੇਵਾ ਕਰਦੇ ਨੇ ਲੰਗਰ ਦੇ ਵਿੱਚ, ਉਸ ਤੋਂ ਬਾਅਦ ਦੀਵਾਨ ਦੇ ਵਿੱਚ ਵੀ ਹਾਜ਼ਰੀ ਭਰਦੇ ਨੇ। ਜਦੋਂ ਦੀਵਾਨ ਲੱਗਦਾ ਦੀਵਾਨ 'ਚ ਆ ਜਾਂਦੇ ਨੇ, ਕਥਾ ਕੀਰਤਨ ਪਾਠ ਗੁਰੂ ਜੀ ਦੇ ਉਪਦੇਸ਼ ਸਭ ਸੁਣਦੇ ਨੇ। ਉਸ ਤੋਂ ਬਾਅਦ ਫਿਰ ਸੇਵਾ ਕਰਦੇ ਰਹਿੰਦੇ ਨੇ ਸਾਰਾ ਦਿਨ। ਕਿੰਨੇ ਹੀ ਦਿਨ ਬਤੀਤ ਹੋ ਗਏ ਸਾਧ ਸੰਗਤ ਜੀ, ਕਿੰਨੇ ਹੀ ਦਿਨ, ਬਹੁਤ ਲੰਮਾ ਸਮਾਂ ਬਤੀਤ ਹੋ ਗਿਆ ਸੇਵਾ ਕਰਦੇ। ਇਹੀ ਰੂਟੀਨ ਚੱਲੀ ਜਾ ਰਿਹਾ। ਮਨ ਵਿੱਚ ਵਲਵਲੇ ਉੱਠਦੇ ਨੇ ਵੀ ਮਹਾਰਾਜ ਤੋਂ ਮੰਗਾਂ। ਰੋਜ਼ ਜਾਂਦੇ ਨੇ ਦੀਵਾਨ ਦੇ ਵਿੱਚ, ਸੰਗਤ ਅਰਦਾਸ ਕਰਦੀ ਹੈ, ਸੋਚਦੇ ਨੇ ਵੀ ਗੁਰੂ ਸਾਹਿਬ ਨੂੰ ਮਿਲ ਕੇ ਇੱਦਾਂ ਬਚਨ ਕਰਾਂਗਾ, ਪਰ ਰੋਜ਼ ਮਨ ਦੀ ਮਨ 'ਚ ਹੀ ਦੱਬ ਲੈਂਦੇ ਨੇ ਵੀ ਨਹੀਂ ਮਹਾਰਾਜ ਤੋਂ ਫਿਰ ਮੰਗਾਂਗਾ, ਕੱਲ੍ਹ ਨੂੰ ਮੰਗਾਂਗਾ, ਅੱਜ ਨਹੀਂ ਠੀਕ, ਫਿਰ ਮੰਗਾਂਗਾ, ਕੱਲ੍ਹ ਨੂੰ ਮੰਗਾਂਗਾ, ਅੱਜ ਨਹੀਂ ਠੀਕ। ਇੱਦਾਂ ਰੋਜ਼ ਮਨ 'ਚ ਵਲਵਲਾ ਆਉਂਦਾ। ਮੰਗਦੇ ਕਿਉਂ ਨਹੀਂ? ਵੀ ਖਤੇ ਗੁਰੂ ਮਹਾਰਾਜ ਜੀ ਕੀ ਕਹਿਣ ਵੀ ਧੰਨ ਦੇ ਪਿੱਛੇ ਆ ਗਿਆ, ਧੰਨ ਮੰਗਣ ਆ ਗਿਆ, ਦੌਲਤ ਮੰਗਣ ਆ ਗਿਆ। ਸਾਧ ਸੰਗਤ ਜੀ ਇਸ ਤਰ੍ਹਾਂ ਕਈ ਦਿਨ ਬਤੀਤ ਹੋ ਗਏ। ਹੁਣ ਦੇਖਿਓ ਗੁਰੂ ਸਾਹਿਬ ਮਹਾਰਾਜ ਜੀ ਜਿਹਦੀ ਭਾਵਨਾ ਪੂਰੀ ਹੋਏ, ਉਹ ਭਾਵੇਂ ਮੰਗੇ ਵੀ ਨਾ ਨਾ, ਸਤਿਗੁਰੂ ਜੀ ਆਪ ਧੱਕੇ ਨਾਲ ਉਹਦੀ ਝੋਲੀ ਭਰ ਦਿੰਦੇ ਨੇ ਆਪ। ਇੱਕ ਦਿਨ ਸਾਰੀ ਸੰਗਤ ਇਸ ਤਰ੍ਹਾਂ ਦੀਵਾਨ ਦੀ ਸਮਾਪਤੀ ਹੋਈ ਤੇ ਸਾਰੀ ਸੰਗਤ ਜਦੋਂ ਉੱਠ ਕੇ ਜਾਣ ਲੱਗੀ ਤਾਂ ਗੁਰੂ ਸਾਹਿਬ ਮਹਾਰਾਜ ਜੀ ਵੀ ਆਪਣੇ ਆਸਣਾਂ ਤੋਂ ਉੱਠੇ ਤੇ ਸਤਿਗੁਰੂ ਮਹਾਰਾਜ ਜੀ ਨੇ ਆਵਾਜ਼ ਮਾਰ ਲਈ, ਭਾਈ ਧਰਮਾ ਜੀ ਕਿਵੇਂ ਹੋ, ਕੀ ਹਾਲ ਚਾਲ ਹੈ? ਕੋਈ ਛੋਟੀ ਗੱਲ ਸੀ? ਛੇਵੇਂ ਪਾਤਸ਼ਾਹ ਇੰਨੀ ਭਰੀ ਸੰਗਤ ਵਿੱਚੋਂ ਇੱਕ ਸਿੱਖ ਦਾ ਨਾਮ ਲੈ ਕੇ ਕਹਿਣ ਵੀ ਭਾਈ ਧਰਮਾ ਜੀ ਕੀ ਹਾਲ ਚਾਲ ਹੈ, ਕੋਈ ਛੋਟੀ ਗੱਲ ਸੀ? ਇੰਨਾ ਖੁਸ਼ ਹੋ ਗਿਆ, ਮਨ ਪ੍ਰਸੰਨ ਹੋ ਗਿਆ ਵੀ ਜਿਵੇਂ ਕਿੰਨੇ ਕੁ ਖਜ਼ਾਨੇ ਮਿਲ ਗਏ। ਮਹਾਰਾਜ ਅੱਗੇ ਹੱਥ ਜੋੜ ਕੇ ਕਹਿੰਦਾ, ਸਤਿਗੁਰੂ ਜੀ ਇੰਨੀ ਸੰਗਤ ਵਿੱਚੋਂ ਤੁਹਾਨੂੰ ਮੇਰਾ ਨਾਮ ਯਾਦ ਹੈ, ਤੁਸੀਂ ਮੇਰਾ ਨਾਮ ਲੈ ਕਰਕੇ ਮੇਰਾ ਹਾਲ ਪੁੱਛਿਆ, ਮੇਰਾ ਹਾਲ ਤੇ ਸਤਿਗੁਰੂ ਚੜ੍ਹਦੀ ਕਲਾ ਹੋ ਗਈ, ਮੇਰਾ ਤੇ ਠੀਕ ਹੀ ਠੀਕ, ਬਿਲਕੁਲ ਮਹਾਰਾਜ ਜੀ ਠੀਕ ਆ, ਬਿਲਕੁਲ ਚੜ੍ਹਦੀ ਕਲਾ ਚ ਆ। ਮਹਾਰਾਜ ਨੇ ਕਿਹਾ ਭਾਈ ਧਰਮਾ ਜੀ ਕੁਛ ਮੰਗ ਲਓ, ਕਿਉਂਕਿ ਸਤਿਗੁਰੂ ਜੀ ਨੂੰ ਤਾਂ ਪਤਾ ਸੀ ਮੰਗਣ ਆਏ ਨੇ। ਮਹਾਰਾਜ ਨੇ ਕਹਿੰਦੇ ਮੰਗ ਲਓ ਕੁਛ, ਕੋਈ ਇੱਛਾ ਹੋਵੇ। ਕਹਿੰਦੇ ਨਹੀਂ ਮਹਾਰਾਜ ਕੋਈ ਇੱਛਾ ਨਹੀਂ, ਕੁਛ ਨਹੀਂ ਮੰਗਣਾ, ਸਭ ਕੁਝ ਮਹਾਰਾਜ ਤੁਸੀਂ ਦਿੱਤਾ ਹੋਇਆ, ਅੱਤ ਦੀ ਗਰੀਬੀ ਹੈ ਘਰ 'ਚ, ਰੋਟੀ ਪ੍ਰਸ਼ਾਦੇ ਪੱਕਣ ਦੇ ਵੀ ਬਹੁਤ ਮੁਸ਼ਕਲ ਹਾਲਾਤ ਨੇ, ਇਸ ਇੰਨੀ ਗਰੀਬੀ ਹੈ। ਫਿਰ ਵੀ ਮਹਾਰਾਜ ਬਾਰ-ਬਾਰ ਪੁੱਛ ਰਹੇ ਨੇ, ਮੰਗ ਲਓ। ਕਹਿੰਦੇ ਨਹੀਂ। ਮੰਗ ਲਓ। ਕਹਿੰਦੇ ਨਾ ਮਹਾਰਾਜ, ਸਭ ਕੁਛ ਹੈ। ਦੋ ਤਿੰਨ ਵਾਰੀ ਮੰਗ ਲਿਆ। ਫਿਰ ਹੁਣ ਸੁਣਿਓ ਮਹਾਰਾਜ ਦੇ ਅੱਗੋਂ ਬਚਨ। ਮਹਾਰਾਜ ਜੀ ਨੂੰ ਜਦੋਂ ਕਿਹਾ ਨਾ ਸਭ ਕੁਝ ਹੈ, ਅੱਗੋਂ ਭਾਈ ਧਰਮਾ ਜੀ ਕਹਿੰਦੇ ਸਭ ਕੁਝ ਹੈ। ਮਹਾਰਾਜ ਕਹਿੰਦੇ ਜੇ ਸਭ ਕੁਝ ਹੈ ਫਿਰ ਅਸੀਂ ਮੰਗ ਲਈਏ, ਅਸੀਂ ਮੰਗ ਲਈਏ ਫਿਰ ਜੇ ਤੁਹਾਡੇ ਕੋਲ ਸਾਰਾ ਕੁਝ ਹੈ। ਐਂ ਹੱਥ ਜੋੜ ਲਏ ਮਹਾਰਾਜ ਅੱਗੇ ਵੀ ਸਤਿਗੁਰੂ ਮਹਾਰਾਜ ਤੁਸੀਂ ਜਾਨੀ ਜਾਣ ਹੋ, ਮੇਰੇ ਕੋਲ ਕੋਈ ਪੈਸਾ ਟਕਾ ਨਹੀਂ, ਮੇਰੇ ਕੋਲ ਕੋਈ ਜ਼ਮੀਨ ਜਾਇਦਾਦ ਨਹੀਂ, ਮੈਂ ਤਾਂ ਇੰਨੇ ਦਿਨਾਂ ਤੋਂ ਤੁਹਾਡੇ ਦਰ 'ਤੇ ਸੇਵਾ ਕਰ ਰਿਹਾ, ਇੱਕ ਇੱਕ ਕੌਡੀ ਦਾ ਇੱਕ ਆਨੇ ਤੱਕ ਦਾ ਮੈਂ ਮੱਥਾ ਨਹੀਂ ਤੁਹਾਡੇ ਅੱਗੇ ਟੇਕ ਸਕਿਆ, ਇੰਨੀ ਵੀ ਮਤਲਬ ਮੇਰੇ ਕੋਲ ਨਹੀਂ ਹੈ, ਮੈਂ ਤੁਹਾਨੂੰ ਸਤਿਗੁਰੂ ਮਹਾਰਾਜ ਕੀ ਦਿਆਂਗਾ, ਪਰ ਫਿਰ ਵੀ ਜੇ ਤੁਸੀਂ ਕੁਝ ਮਤਲਬ ਸੋਚਿਆ ਤਾਂ ਦੱਸ, ਹੁਕਮ ਕਰੋ ਮਹਾਰਾਜ ਜੀ। ਦੇਖੋ ਕਿੱਡੀ ਵੱਡੀ ਭਾਵਨਾ, ਕਿੱਡੀ ਵੱਡੀ ਅਵਸਥਾ ਵੀ ਫਿਰ ਵੀ ਮਹਾਰਾਜ ਨੂੰ ਕਹਿੰਦੇ ਮਹਾਰਾਜ ਦੱਸੋ ਤੁਸੀਂ ਹੁਕਮ ਕਰੋ ਮਹਾਰਾਜ ਜੀ। ਤੇ ਸਤਿਗੁਰੂ ਮਹਾਰਾਜ ਨੇ ਕੀ ਮੰਗਿਆ ਫਿਰ ਸੁਣ ਕੇ ਹੈਰਾਨ ਹੋ ਜਾਓਗੇ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਧਰਮਾ ਜੀ, ਸਾਨੂੰ ਆਪਣੀ ਬੇਟੀ ਬੀਬੀ ਵੀਰੋ ਵਾਸਤੇ ਤੁਹਾਡੇ ਪੁੱਤਰ ਭਾਈ ਸੱਧੂ ਜੀ ਦਾ ਰਿਸ਼ਤਾ ਦੇ ਦਿਓ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸੰਗਤ ਹੈਰਾਨ ਹੋ ਗਈ। ਜਿਹੜਾ ਅੱਤ ਦਾ ਗਰੀਬ ਹੈ, ਨਾ ਮਹਾਰਾਜ ਨੇ ਜਾਤ ਪੁੱਛੀ, ਨਾ ਪਾਤ, ਨਾ ਨੌਕਰੀ, ਨਾ ਬਿਜ਼ਨਸ, ਨਾ ਕਾਰੋਬਾਰ, ਨਾ ਸੈਲਰੀ। ਅੱਜ ਤਾਂ ਪਹਿਲੀਆਂ ਦੋ ਮੰਗਾਂ ਹੁੰਦੀਆਂ ਨੇ ਵੀ ਜਾਂ ਮੁੰਡਾ ਬਾਹਰ ਪੱਕਾ ਹੋਵੇ ਜਾਂ ਸਰਕਾਰੀ ਨੌਕਰੀ ਹੋਵੇ। ਸਿੱਖ ਅੰਮ੍ਰਿਤ ਛਕਿਆ, ਨਿਤਨੇਮੀ ਹੈ, ਬਾਣੀ ਪੜ੍ਹਦਾ ਹੈ, ਕਿਰਦਾਰ ਕੈਸਾ ਹੈ, ਕੁਛ ਨਹੀਂ, ਨਹੀਂ ਕੋਈ ਪੁੱਛਦਾ। ਦੋ ਹੀ ਗੱਲਾਂ ਸਭ ਤੋਂ ਪਹਿਲਾਂ, ਜਾਂ ਬਾਹਰ ਪੱਕਾ ਹੋਵੇ ਜਾਂ ਕੋਈ ਸਰਕਾਰੀ ਨੌਕਰੀ ਹੋਵੇ ਜਾਂ ਚੰਗਾ ਬਿਜ਼ਨਸ ਸੈੱਟ ਹੋਵੇ, ਜ਼ਮੀਨ ਹੋਵੇ, ਪ੍ਰਾਪਰਟੀ ਹੋਵੇ। ਇਹੀ ਪੁੱਛਿਆ ਜਾਂਦਾ ਹੈ, ਸਿੱਖ ਹੈ, ਨਿਤਨੇਮੀ ਹੈ ਜਾਂ ਬਾਣੀ ਪੜ੍ਹਦਾ ਨਹੀਂ ਪੜ੍ਹਦਾ ਨਾ। ਫਿਰ ਬਾਅਦ ਵਿੱਚ ਰੌਲਾ ਪਾਉਣ ਲੱਗ ਜਾਣਗੇ ਵੀ ਸਾਡੀ ਬੱਚੀ ਨੂੰ ਤੰਗ ਕਰ ਰਿਹਾ, ਸਾਡੀ ਬੱਚੀ ਦਾ ਨਸ਼ੇ ਪੱਤੇ ਕਰਕੇ ਆ ਰਿਹਾ, ਆਹ ਕਰ ਰਿਹਾ, ਮਾੜੀ ਸੰਗਤ ਹੈ। ਫਿਰ ਕੀ ਫਾਇਦਾ? ਜਿਹੜੀ ਚੀਜ਼ ਸਭ ਤੋਂ ਪਹਿਲਾਂ ਦੇਖਣੀ ਹੈ ਉਹ ਤਾਂ ਦੇਖੀ ਨਹੀਂ। ਇਹ ਸੱਚ ਹੈ ਜੀ, ਸੱਚੀ ਇਤਿਹਾਸਿਕ ਘਟਨਾ ਹੈ, ਇਤਿਹਾਸ ਹੈ ਸਾਡਾ ਇਹ। ਸਤਿਗੁਰੂ ਮਹਾਰਾਜ ਜੀ ਨੇ ਭਾਈ ਧਰਮਾ ਜੀ ਨੂੰ ਕਿਹਾ ਤੁਹਾਡੇ ਪੁੱਤਰ ਭਾਈ ਸੱਧੂ ਜੀ ਦਾ ਰਿਸ਼ਤਾ ਦੇ ਦਿਓ ਸਾਨੂੰ। ਅੱਖਾਂ ਚੋਂ ਪਾਣੀ ਵਹਿ ਤੁਰਿਆ, ਹੱਥ ਜੋੜ ਲਏ, ਸਤਿਗੁਰੂ ਮਹਾਰਾਜ ਮੈਂ ਤੁਹਾਨੂੰ ਦੇਣ ਵਾਲਾ ਕੁਛ ਨਹੀਂ, ਸਤਿਗੁਰੂ ਮਹਾਰਾਜ ਤੁਸੀਂ ਆਪਣੇ ਸਿੱਖ ਦੀ ਝੋਲੀ 'ਚ ਏਡੀ ਵਡਿਆਈ ਪਾ ਰਹੇ ਹੋ, ਮੈਂ ਨਾ ਥੋੜ੍ਹੀ ਕਰਾਂਗਾ। ਸਤਿਗੁਰੂ ਮਹਾਰਾਜ ਜਿਵੇਂ ਤੁਹਾਡਾ ਹੁਕਮ। ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਪੈ ਗਿਆ। ਸਾਧ ਸੰਗਤ ਜੀ, ਇਤਿਹਾਸ ਉਠਾ ਕੇ ਤੁਸੀਂ ਪੜ੍ਹ ਲਿਓ, ਭਾਈ ਸੱਧੂ ਜੀ ਦਾ ਵਿਆਹ ਬੀਬੀ ਵੀਰੋ ਜੀ ਨਾਲ ਹੋਇਆ, ਭਾਈ ਧਰਮਾ ਜੀ ਦੇ ਪੁੱਤਰ, ਮੱਲਾ ਪਿੰਡ, ਛੇਵੇਂ ਪਾਤਸ਼ਾਹ।
ਕੁਛ ਮੰਗਿਆ ਭਾਈ ਧਰਮਾ ਜੀ ਨੇ ਮਹਾਰਾਜ ਕੋਲ ਆ ਕੇ? ਕੋਈ ਅਰਦਾਸ ਕੀਤੀ ਮਹਾਰਾਜ ਜੀ ਦੇ ਕੋਲ ਆ ਕੇ? ਜਿਹਦਾ ਨਾਤਾ ਹੀ ਗੁਰੂ ਸਾਹਿਬ ਦੇ ਨਾਲ ਜੋ ਮਹਾਰਾਜ ਆਪਣੇ ਨਾਲ ਜੋੜ ਲਿਆ। ਮੰਗਣ ਆਏ ਸਨ ਥੋੜਾ ਧਨ, ਉਸੇ ਵੇਲੇ ਉੱਥੇ ਹੀ ਮਹਾਰਾਜ ਜੀ ਨੇ ਸ਼ਗਨ ਸ਼ਗਨ ਦੀ ਰਸਮ ਅਦਾ ਕੀਤੀ। ਸਤਿਗੁਰੂ ਮਹਾਰਾਜ ਜੀ ਨੇ ਬਹੁਤ ਧਨ ਤੇ ਹੋਰ ਵੀ ਬਹੁਤ ਕੁਝ ਕੱਪੜਾ ਲੱਤਾ ਜੋ ਪਦਾਰਥ ਦਿੱਤੇ ਜਾਂਦੇ ਸਨ ਸਮੇਂ ਦੀ ਰੀਤ ਦੇ ਅਨੁਸਾਰ, ਮਹਾਰਾਜ ਨੇ ਇੰਨੇ ਗੱਡੇ ਭਰ ਕੇ ਤੋਰ ਦਿੱਤਾ। ਕੁੱਲਾਂ ਦੀ ਗਰੀਬੀ ਕੱਟੀ ਗਈ, ਕੁੱਲਾਂ ਦੀ ਕਿੰਨੀਆਂ ਵੀ ਪੀੜ੍ਹੀਆਂ ਦੀ ਗਰੀਬੀ ਮਹਾਰਾਜ ਨੇ ਇੱਕੋ ਸਮੇਂ ਦੇ ਵਿੱਚ ਕੱਟ ਦਿੱਤੀ। ਇੱਕ ਵਾਰ ਨਹੀਂ ਸੀ ਮਹਾਰਾਜ ਕੋਲ ਆ ਕੇ ਕਿਹਾ ਵੀ ਮਹਾਰਾਜ ਮੈਨੂੰ ਧਨ ਚਾਹੀਦਾ, ਸਿਰਫ ਭਾਵ ਰੱਖਿਆ, ਭਾਵ ਰੱਖ ਕੇ ਸੇਵਾ ਕੀਤੀ, ਬਿਨਾਂ ਮੰਗਿਆ ਮਹਾਰਾਜ ਨੇ ਆਪ ਇੰਨੀ ਸੰਗਤ ਚੋਂ ਆਵਾਜ਼ ਮਾਰ ਕੇ ਕਹਿ ਦਿੱਤਾ, ਇੱਧਰ ਆਓ ਭਾਈ ਧਰਮਾ ਜੀ, ਤੁਹਾਡੇ ਮੰਗ ਪੂਰੀ ਕਰੀਏ। ਇਹ ਜੋ ਸ਼ਬਦ ਸਰਵਣ ਕਰ ਰਹੇ ਹਾਂ, ਇਹਦੀ ਪੰਕਤੀ ਸੁਣੋ ਧਿਆਨ ਨਾਲ। ਸਤਿਗੁਰੂ ਮਹਾਰਾਜ ਕਹਿੰਦੇ, ਮੇਰਾ ਮਨ ਤਨ ਆਸਾਂ ਪੂਰੀਆਂ ਮੇਰੇ ਗੋਵਿੰਦਾ, ਹਰ ਮਿਲਿਆ ਮਨ ਵਧਾਈਆਂ ਜੀਓ। ਮੇਰੇ ਮਨ ਦੀਆਂ ਤਨ ਦੀਆਂ ਦੋਵੇਂ ਆਸਾਂ ਪੂਰੀਆਂ ਹੋ ਗਈਆਂ, ਹੋ ਗਈਆਂ ਨਾ ਭਾਈ ਸੰਧੂ ਜੀ ਦੀਆਂ, ਭਾਈ ਧਰਮਾ ਜੀ ਦੀਆਂ, ਦੋਵਾਂ ਦੀਆਂ। ਮਨ ਦੀ ਆਸ ਵੀ ਪੂਰੀ ਹੋ ਗਈ, ਤਨ ਦੀ ਆਸ ਵੀ ਪੂਰੀ ਹੋ ਗਈ। ਮਨ ਕਰਕੇ ਰਿਸ਼ਤਾ ਜੁੜ ਗਿਆ ਗੁਰੂ ਦਰ ਦੇ ਨਾਲ, ਏਦੂ ਵੱਡੀ ਕਿਹੜੀ ਗੱਲ ਸੀ। ਤਨ ਕਰਕੇ ਧਨ ਮਿਲ ਗਿਆ, ਤਨ ਦਾ ਸੁੱਖ ਵੀ ਮਿਲ ਗਿਆ, ਤੇ ਉੱਥੇ ਹੀ ਖੜਿਆਂ ਖੜਿਆਂ ਮਨ ਵਧਾਈਆਂ ਜਿਉਂ ਸੰਗਤ ਵਧਾਈਆਂ ਪਈ ਦੇਣ ਲੱਗ ਗਈ। ਧੰਨੋ ਭਾਈ ਧਰਮਾ ਜੀ, ਧੰਨ ਤੁਹਾਡੀ ਸਿੱਖੀ ਜੋ ਗੁਰੂ ਸਾਹਿਬ ਜੀ ਨੇ ਆਪ ਤੁਹਾਨੂੰ ਆਵਾਜ਼ ਮਾਰ ਕੇ ਨਾ ਮਾਣ ਵਡਿਆਈ ਇੱਜ਼ਤ ਬਖਸ਼ਿਆ। ਵਾਰੀ ਮੇਰੇ ਗੋਵਿੰਦਾ, ਵਾਰੀ ਮੇਰੇ ਪਿਆਰਿਆ, ਹਉ ਤੁਧ ਵਿਟੜੋਂ ਸਦ ਵਾਰੀ ਜੀਓ। ਮੈਂ ਕੁਰਬਾਨ ਜਾਵਾਂ।